ਸਵਾਗਤ ਆ ਦੋਸਤੋ Kirpa Dairy Farm ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਬਣਾ ਰਹੇ ਆ ਦੋਸਤੋ, ਪਿੰਡ ਸਮਾਲਸਰ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਦੋਸਤੋ ਪੈਂਦਾ ਮੋਗਾ। ਬਾਈ ਕੋਲੇ ਦੋ ਨਗ ਜਿਹੜੇ ਆਪਾਂ ਸਾਹਮਣੇ ਸਕਰੀਨ ਤੇ ਦੇਖੇ ਆ, ਦੋਨੇ ਨਗ ਜਿਹੜੇ ਦੋਸਤੋ ਸੂਏ ਸਵਾਏ ਤੇ ਇੱਕ ਮਗਰ ਆ ਗਈ ਵੱਛੀ। ਚੰਗੀਆਂ ਵੈੜਾਂ ਦੋਸਤੋ, ਥਣਾਂ ਦੀਆਂ ਸਾਫ ਸੁਥਰੀਆਂ, ਰੰਗ ਪ੍ਰਿੰਟ ਦੀਆਂ ਵੀ ਸੋਹਣੀਆਂ ਤੇ ਮੁੱਲ ਵੀ ਵੀਡੀਓ ਦੇ ਵਿੱਚ ਹੀ ਰਹਿਣ ਵਾਲੇ। ਪੂਰੀ ਵੀਡੀਓ ਦੇਖਿਓ, ਬੇਨਤੀ ਇਹੀ ਆ ਵੀ ਤਸੱਲੀ ਪੂਰਵਕ ਤੁਸੀਂ ਇੱਥੇ ਆ ਕੇ ਕਰਨੀ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਬਾਕੀ ਜਾਣਕਾਰੀ ਆਪਾਂ ਪੂਰੀ ਬਾਈ ਤੋਂ ਲੈ ਲੈਂਦੇ ਆ। ਰੇਟ ਵੀਡੀਓ ਦੇ ਵਿੱਚ ਹੀ ਰਹਿਣਗੇ, ਪੂਰੀ ਵੀਡੀਓ ਜਰੂਰ ਦੇਖਿਆ ਕਰੋ, ਲਾਈਕ ਜਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦੀਂ ਬਾਈ।
ਨਾਮ ਸੁਖਮੰਦਰ ਆ ਬਾਈ, ਪਿੰਡ ਸਮਾਲਸਰ ਆ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਗੋਲੂ ਕੀ ਧਰਮਸ਼ਾਲਾ ਰਹਿ ਜਾਂਦੀ ਹੈ ਬਾਈ।
ਠੀਕ ਆ, ਮੋਬਾਈਲ ਨੰਬਰ ਬੋਲ ਦੀਂ ਬਾਈ।
ਮੋਬਾਈਲ ਆਪਣਾ ਹੈਗਾ 9517778423, 9517778423 ਬਾਈ।
ਠੀਕ ਆ, ਨੰਬਰ ਜਿਹੜਾ ਦੋਸਤੋ ਥੱਲੇ ਵਾਲੇ ਪਾਸੇ ਲਗਾਤਾਰ ਸਕਰੀਨ ਤੇ ਚੱਲਦਾ ਰਹੂਗਾ। ਇੱਕ ਨੰਬਰ ਤੋਂ ਸ਼ੁਰੂ ਕਰ ਲਈਏ ਬਾਈ, ਕੀ ਡਿਟੇਲ ਆ?
ਬਾਈ ਤੋਕੜ ਵੈੜ ਆ ਇਹ।
ਠੀਕ ਆ।
ਠੀਕ ਆ, ਮਾਲਕਾਂ ਨੇ ਦੱਸਿਆ ਇਹ ਬਣੀ ਵੀ ਆ ਬਾਈ।
ਹਾਂ।
ਠੀਕ ਆ, ਪਰ ਮੈਨੂੰ ਐ ਲੱਗਦਾ ਵੀ ਗਾਂ ਹੀਟ ਚ ਆਊਗੀ, ਜੇ ਨਾ ਆਈ ਤਾਂ ਤਾਂ ਵੀ ਚੰਗਾ, ਜੇ ਆ ਗਈ ਤਾਂ ਤਾਂ ਵੀ ਚੰਗਾ।
ਠੀਕ ਆ।
ਹਾਂ, 10 ਕਿਲੋ ਦੁੱਧ ਆ, 9 ਕਿਲੋ ਦੀ ਗਾਰੰਟੀ ਹੋਊਗੀ ਬਾਈ।
ਠੀਕ ਆ।
9 ਕਿਲੋ ਚਵਾ ਕੇ ਦੇਵਾਂਗੇ ਦੋਵੇਂ ਟਾਈਮ।
ਦੋ ਟਾਈਮ ਚ ਹੋ ਸਕਦਾ ਬਈ ਇਹਦਾ?
ਹਾਂ, ਦੋਵੇਂ ਟਾਈਮ ਚਵਾ ਕੇ ਦੇਵਾਂਗੇ ਬਾਈ।
ਠੀਕ ਆ, ਸੂਆ ਕਿਹੜਾ ਬਾਈ ਇਹਦਾ?
ਸੂਆ ਪਹਿਲਾ ਬਾਈ।
ਠੀਕ ਆ, ਥਣਾਂ ਦੀ ਚਵਾ ਪਸਮਾ ਦੀ ਬਈ।
ਮੈਂ ਕਹਿੰਦਾ ਥਣਾਂ ਦੀ ਚਾਰ ਚਾਰੇ ਓਕੇ ਆ ਬਾਈ।
ਠੀਕ ਆ, ਮਾੜੀ ਫੜੀ ਪੂਛ ਹਵਾਨਾ ਵੀ ਆਪਾਂ ਦਿਖਾ ਦਈਏ।
ਹਾਂ, ਇਹ ਥਣ ਤਾਂ ਲੱਗਾ ਕੁਲਦੀਪ ਮੋਹੜਿਆਂ ਵਰਗਾ ਵੇਖ।
ਠੀਕ ਆ, ਸੋਹਣਾ ਥਣ ਆ, ਗੁਲਾਬੀ ਥਣ ਆ ਤੇ ਤੋਰੀਂ ਮਾੜਾ ਜਿਹਾ ਗੇੜਾ ਵੀ।
ਹਾਂ, ਆ ਵੇਖੀ ਕੁਲਦੀਪ, ਧਾਰਾਂ ਮਾਰ ਦਗੇ ਪਹਿਲਾਂ,
ਠੀਕ ਆ।
ਧਾਰ ਆਊਗੀ ਬਿੱਲੀ ਦੇ ਪੂਛ ਵਰਗੀ।
ਠੀਕ ਆ। ਲਓ ਦੋਸਤੋ, ਬਾਕੀ ਬਾਈ ਨੇ ਧਾਰਾਂ ਵੀ ਮਾਰ ਦਿੱਤੀਆਂ।
ਠੀਕ ਆ।
ਸਹੀ ਆ।
ਹਾਂ, ਨਿਆਣਾ ਪਾ ਜਾਂ ਨਾ ਪਾ, ਉਹ ਕੋਈ ਨਿੰਦ ਵਿਚਾਰ ਨਹੀਂ ਜੀ।
ਠੀਕ ਆ।
ਹਾਂ,
ਲਓ ਦੋਸਤੋ, ਸੂਆ ਕਿਹੜਾ ਦੱਸਿਆ ਸੀ ਇਹਦਾ?
ਸੂਆ ਪਹਿਲਾ ਬਾਈ।
ਪਹਿਲਾ। ਕੱਢ ਲਈ ਬਾਹਰ ਨੂੰ ਬਾਈ।
ਹਾਂ,
ਰੰਗ ਪ੍ਰਿੰਟ ਦੀ ਬੜੀ ਚੰਗੀ ਆ। ਸੂਆ ਦੋਸਤੋ ਆ ਗਿਆ ਇਹਦਾ ਪਹਿਲਾ ਤੇ ਥਣ ਬੜਾ ਸੋਹਣਾ।
ਨਵਾਂ ਹਾਣਾ, ਵਜਨ ਜਾਣ ਵਾਲੀ ਆ, ਹੀਰਾ ਹੀ ਆ ਬਾਈ।
ਠੀਕ ਆ।
ਹਾਂ,
ਬਾਕੀ ਪਲੀ ਪੁਲੀ ਚੰਗੀ, ਵਜਨ ਚ ਬਹੁਤ ਆ ਦੋਸਤੋ ਤੇ ਖਾਸ ਗੱਲ ਬਰੀਡ ਬੜੀ ਚੰਗੀ ਆ, ਸੋਹਣਾ ਸਟਰਕਚਰ ਆ, ਪ੍ਰਿੰਟ ਦੀ ਬੜੀ ਚੰਗੀ ਆ।
ਇੱਕ ਨੰਬਰ ਆ ਬਾਈ।
ਵੈੜ ਆ ਦੋਸਤੋ, ਨਵਾਂ ਹਾਣ ਆ।
ਹਾਂ, ਨਾ ਪੁੱਤ ਨਾ,
ਠੀਕ ਆ, ਸਹੀ ਆ ਬਾਈ।
ਦਿਖਾ ਦੇ ਕੁਲਦੀਪ, ਫੇਸ ਫੂਸ ਵਿਖਾ ਦੇ।
ਲਓ ਦੋਸਤੋ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਲਓ, ਫੇਸ ਕੁਆਲਿਟੀ ਦੀ ਆ ਗਈ ਬੜੀ ਪਿਆਰੀ ਤੇ ਥਣ ਦੇ ਸਾਈਜ਼ ਇਧਰਲੇ ਪਾਸੋਂ ਚੈੱਕ ਕਰ ਲਓ, ਹੱਥੀਂ ਚਵਾਈ ਵਾਲਾ ਥਣ ਲੱਗਿਆ ਹੋਇਆ ਹੈਗਾ ਤੇ ਬਾਕੀ ਲੱਤਾਂ ਲੁੱਤਾਂ ਦੀ ਲੈਗ ਸਕੋਰ ਵੀ ਜਿਹੜਾ ਦੋਸਤੋ ਬੜਾ ਵਧੀਆ ਆ ਗਿਆ।
ਹਾਂ, ਨਾ ਇਹ ਬੰਨੀ ਰਹਿੰਦੀ ਕਰਕੇ ਐ ਕਰਦੀ ਆ।
ਤੇ ਦੂਜੀ ਗੱਲ ਕੱਦ ਕਾਠ, ਬਾਈ ਦੇ ਕੱਦ ਕਾਠ ਤੋਂ ਆਈਡੀਆ ਲਾ ਸਕਦੇ।
ਇਹ ਜਲਦੀ ਦਿਖਾ ਦੇ ਕੁਲਦੀਪ ਫੇਸ ਇਹਦਾ। ਲੈ।
ਠੀਕ ਆ ਬਾਈ, ਰੰਗ ਪ੍ਰਿੰਟ ਦੀ ਆ ਗਈ ਦੋਸਤੋ ਬੜੀ ਚੰਗੀ। ਇੱਥੇ ਖੜਨੀ ਚੈੱਕ ਕਰ ਲਓ ਤੁਸੀਂ ਇੱਕ ਵਾਰੀ ਇਹਦੀ, ਦੇਖ ਸਕਦੇ ਹੋ। ਸਹੀ ਆ ਬਾਈ, ਪ੍ਰਿੰਟ ਪ੍ਰੁੰਟ ਦੀ ਬਹੁਤ ਸੋਹਣੀ ਆ। ਤੇ ਬਾਕੀ ਦੁੱਧ ਜਿਹੜਾ ਦੋਸਤੋ ਹਮੇਸ਼ਾ ਗੱਲ ਐਡ ਰਹਿੰਦੀ, ਤੁਹਾਡੀ ਸੇਵਾ ਤੇ ਸਮਝਦਾ ਰਹਿਣ ਵਾਲਾ ਗਾ। ਤੇ ਬਾਈ ਨੂੰ ਕਹੂੰਗਾ ਤੋਰ ਦੀਂ ਬਾਈ ਮਾੜਾ ਜਿਹਾ ਹੁਣ ਕਰਾਂ ਬੰਦ ਹੀ ਕਰਾਂ ਅੰਦਰ।
ਆ ਜਾ ਪੁੱਤ, ਆ ਜਾ, ਆ ਜਾ।
ਤੇ ਬਾਕੀ ਮੁੱਲ ਬਾਈ ਕੀ ਰਹੂਗਾ ਇਹਦਾ?
ਨਾ
ਲਓ ਦੋਸਤੋ, ਨਵਾਂ ਹਾਣ, ਤੋਰੇ ਤਾਰੇ ਦੀ ਘੋੜੇ ਵਰਗੀ ਆ। ਮੁੱਲ ਵੀਡੀਓ ਦੇ ਵਿੱਚ ਹੀ ਪੁੱਛ ਲੈਣਾ ਬਾਈ, ਦੱਸੀ ਇਹਦਾ ਮੁੱਲ ਕੀ ਰਹੂਗਾ?
ਆ ਜਾ, ਆ ਜਾ।
35,000 ਤੋਂ ਕੁਲਦੀਪ ਮਾਨਤਾਨ ਹੋ ਜਾਊਗਾ ਇਹਦਾ ਬਾਈ।
ਠੀਕ ਆ।
ਹਾਂ, ਦੁੱਧ 10 ਹੀ ਕਿਲੋ ਹੋਊਗਾ ਬਾਈ, ਪਰ ਆਪਾਂ 9 ਕਹਿ ਕੇ ਦੇਣਾ ਕਿ ਬਹੂ ਹੀਟ ਕੱਢ ਜੇ ਉਹਦੇ ਨਾਲ ਘਟ ਜਾਂਦਾ ਬਾਈ, ਇਹਦਾ ਸਾਰਿਆਂ ਨੂੰ ਹੀ ਪਤਾ।
ਠੀਕ ਆ, ਸਹੀ ਆ। ਲਓ ਦੋਸਤੋ,
ਹਾਂ, ਕੱਢੇ ਨਾ ਨਾ ਕੱਢੇ, ਜੇ ਕੱਢ ਗਈ ਘਟ ਜੂਗੀ ਬਾਈ, ਜੇ ਨਾ ਕੱਢੀ ਰਹਿ ਜੂਗੀ।
ਬਾਕੀ ਵਜਨ ਜਾਣ ਵਾਲੀ ਹੈ ਦੋਸਤੋ, ਕੱਦ ਕਾਠ ਇੱਥੋਂ ਤੁਸੀਂ ਚੈੱਕ ਕਰ ਲਓ।
ਹਾਂ
ਤੇ ਮੁੱਲ ਇਹਦਾ ਬਾਈ ਦਾ 35,000, ਇਹਦੇ ਚ ਮਾਣ ਤਾਨ ਹੋ ਜਾਊਗਾ। ਬਾਕੀ ਸੌਦਾ ਲਾਉਣ ਵਾਲੀ ਖੇਚਲ ਤੁਸੀਂ ਕਰਨੀ ਆ। ਨੰਬਰ ਥੱਲੇ ਵਾਲੇ ਪਾਸੇ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ, ਆ ਕੇ ਦੇਖੋਗੇ ਦੋਸਤੋ ਜ਼ਰੂਰ ਪਸੰਦ ਆਊਗੀ, ਦਿਲ ਨੂੰ ਲੱਗੂਗੀ।
ਬਾਈ, ਕੋਈ ਛੋਟੀ ਨਹੀਂ ਮਿਲਣੀ, ਜਿਹੜਾ ਪਹਿਲਾ ਨੰਬਰ ਤੇ ਆ ਗਿਆ ਪਹਿਲਾ ਵੈੜ ਲਈ ਆਊਗਾ ਬਾਈ।
ਠੀਕ ਆ, ਸਹੀ ਆ।
ਕੁਲਦੀਪ ਆਪਾਂ ਵੀ ਬਹੁਤ ਟਾਈਮ ਹੋ ਗਿਆ ਕੰਮ।
ਬਾਕੀ ਜਿਹੜੇ ਵੀਰ ਵੀਡੀਓ ਦੇਖ ਰਹੇ, ਜਿਨ੍ਹਾਂ ਨੇ ਨਹੀਂ ਵੀ ਲੈਣੀ ਨਾ, ਉਹਨਾਂ ਨੂੰ ਵੀ ਵੀਡੀਓ ਦੇਖ ਕੇ ਵੀ ਤਸੱਲੀ ਵੀ ਮਿਲ ਜੂਗੀ, ਬੜੇ ਚੰਗੇ ਨਗ ਆ।
ਹਾਂ ਹਾਂ ਹਾਂ
ਠੀਕ ਆ, ਅੱਗੇ ਚੱਲ ਗਏ 2 ਨੰਬਰ ਵੱਲ ਬਈ ਆਪਾਂ।
ਕੁਲਦੀਪ, ਵੀਡੀਓ ਤੇ ਤਾਂ ਚੱਲ ਸ਼ਾਇਦ ਉਹ ਚੀਜ਼ ਨਾ ਦਿਸੇ, ਠੀਕ ਆ, ਕੱਦ ਵਜਨ ਵੱਛੀ ਦਾ, ਖੜਨੀ ਖੁੜਨੀ, ਮਟਾਈ ਮਟੂਈ ਸਾਰਾ ਕੁਝ ਵਿਖਾ ਦੀ ਕਰਾਂ।
ਸਹੀ ਹੈ ਬਈ, ਵਜਨ ਵਜਨ ਵਾਲੀ ਆ।
ਕੁਲਦੀਪ 35,000 ਚ ਮਾਨਤਾਨ ਹੋ ਜਾਊਗਾ ਇਹਦੇ ਚ ਬਾਈ।
ਠੀਕ ਆ ਬਈ, 2 ਨੰਬਰ ਵੱਲ ਆ ਜਾਈਏ ਬਈ।
ਹਾਂ, ਇਹ ਬਾਈ ਤੀਜਾ ਸੂਆ ਵੈੜ ਸੂਈ ਆ, ਠੀਕ ਆ।
ਹੂੰ ਹੂੰ
ਥਣ ਲੇਵਾ ਵਿਖਾ ਦੇ, ਚਾਰੇ ਥਣ ਇੱਕੋ ਜਿਹੇ ਆ ਬਾਈ।
ਹੂੰ
ਹਾਂ, ਕੋਈ ਭੂਰ ਛੱਟਾ ਨਹੀਂਗਾ, ਠੀਕ ਆ, ਕੋਈ ਥਣ ਨਹੀਂ ਵੱਧ ਘੱਟ।
ਠੀਕ ਆ, ਠੀਕ ਆ। ਲਓ
ਦੁੱਧ 15 ਕਿਲੋ ਆ ਕੁਲਦੀਪ ਇਹਦੇ ਥੱਲੇ ਚੋਣ ਵਾਲਾ ਦੋਵਾਂ ਟਾਈਮਾਂ ਦਾ, ਤੇ ਇਹ ਮਸ਼ੀਨ ਤੇ ਦਿੰਦੀ ਕੁਲਦੀਪ 17-18 ਕਿਲੋ ਦੁੱਧ, ਪਰ ਆਪਾਂ ਹੱਥੀ ਚਵਾਈ ਤੇ 15 ਕਿਲੋ ਆ, 15 ਦਾ ਵੀ ਆਪਾਂ 14 ਮੰਨ ਕੇ ਸੌਦਾ ਕਰਨਾ ਬਾਈ।
ਦੋਨਾਂ ਟਾਈਮਾਂ ਦਾ ਬਈ। ਠੀਕ ਆ। ਦੋ ਟਾਈਮ ਚੋਲੇ ਅਗਲਾ,
ਹਾਂ, ਦੋ ਟਾਈਮ ਕੋਈ ਚੋਲੇ, ਦੋਵਾਂ ਵੈੜਾਂ ਦੀ ਸਾਈ ਜਿੰਨੀ ਪਾਵੇ, ਜੇ ਇਹਦਾ 9 ਕਿਲੋ ਤੋਂ ਘੱਟ ਜੇ ਬਾਈ 1000 ਪਾ ਕੇ ਆ ਜੇ, ਦੋ ਦੇਵਾਂਗੇ ਆਪਾਂ, ਦੁੱਗਣੀ ਸਾਈ ਵਾਪਸ ਆ।
ਦੁੱਗਣੀ ਸਾਈ ਵਾਪਸ।
ਜੇ ਸਾਈ ਨਹੀਂ ਵਾਪਸ ਕਰਦੇ ਕੋਈ ਮਾੜਾ ਜਿਹਾ ਵੀ ਮੈਂ 19 21 ਕਰਦਾ, ਤੈਨੂੰ ਫੋਨ ਲਾ ਲੇ ਬਾਈ।
ਠੀਕ ਆ, ਸਹੀ ਆ।
ਹਾਂ, ਭਲਾ ਆਪਣੀ ਯਾਰ ਦੂਰੀ ਤੋਂ ਇੱਥੇ ਆ ਕੇ ਵੀਡੀਓ ਹੀ ਬਣਾ ਦੀ ਯਾਰ।
ਠੀਕ ਆ, ਸਹੀ ਆ।
ਹਾਂ, ਭਲਾ 2000 ਪਾ ਕੇ ਆ ਜੇ, ਭਲਾ 3 ਪਾ ਕੇ ਆ ਜੇ, ਭਲਾ 500 ਪਾ ਕੇ ਆ ਜੇ, ਠੀਕ ਆ, ਦੁੱਗਣੀ ਵਾਪਸ ਆ ਜਿੰਨੀ ਚੀਜ਼ ਨਾ ਨਿਕਲੇ।
ਤੋਰੀ ਬਈ ਮਾੜਾ ਜਿਹਾ ਖੜਾ ਦੀ ਬਈ। ਠੀਕ ਆ, ਵੀ ਜਿਹੜੀ ਚੀਜ਼ ਅਸੀਂ, ਠੀਕ ਆ,
ਹਾਂ, ਜੇ ਉੱਤੋਂ ਲਿੱਸੀ ਫਿੱਕੀ ਸਾਰਾ ਕੁਝ ਹੋਣੇ ਵੇਖਣਾ ਬਾਈ, ਜਿਹੜਾ ਬੰਦਾ ਵੀਡੀਓ ਵੇਂਦਾ ਕੱਦ ਕਾਠ ਵੇਖ ਲੈ, ਕੋਈ ਕੱਦ ਇਹ ਨਾ ਕਵੇ ਵੀ ਇੱਥੇ ਆ ਕੇ ਨਿੱਕੀ ਆ ਜਾਂ ਵੱਡੀ ਆ, ਠੀਕ ਆ, ਉਹ ਚੀਜ਼ ਨਹੀਂ।
ਹਾਂ ਕੱਦ ਕਾਠ ਤੇ ਰੰਗ ਰੂਪ ਉਹ ਤੁਸੀਂ ਪਹਿਲਾਂ ਦੇਖਣਾ। ਸਹੀ ਹੈ। ਲਓ ਦੋਸਤੋ, ਕੱਢ ਲਈ ਬਾਹਰ ਨੂੰ, ਦੂਰ ਹੋ ਕੇ ਦਿਖਾਣੇ। ਕੱਦ ਕਾਠ ਤੁਸੀਂ ਬਾਈ ਦੇ ਕੱਦ ਕਾਠ ਤੋਂ ਆਈਡੀਆ ਲਾ ਲਓ ਤੇ ਬਾਈ ਨੂੰ ਆ ਕੇ ਇਹਨੂੰ ਵੀ ਬਰਾਬਰ ਖੜਾ ਲਿਓ, ਤੁਹਾਨੂੰ ਆਈਡੀਆ ਲੱਗ ਜਾਊਗਾ। ਤੇ ਜੇ ਥਣ ਦੀ ਬਾਅਦ ਘੱਟ ਦੁੱਧ ਘੱਟ ਨਿਕਲਿਆ, ਉਹਨਾਂ ਚੀਜ਼ਾਂ 'ਚ ਦੋਸਤੋ ਬਾਈ ਸਾਈ ਮੋੜਨ ਦਾ ਹੱਕਦਾਰ ਹੁੰਦਾ ਹੈਗਾ ਕੋਈ ਵੀ ਬੰਦਾ ਹੈਗਾ,
ਆ ਜਾ ਆ ਜਾ।
ਜੇ ਗਲਤੀ ਨਿਕਲਦੀ ਹੈ ਬਾਈ ਤੋਂ। ਬਾਕੀ ਤੁਸੀਂ ਇੱਥੇ ਆ ਕੇ ਤਸੱਲੀ ਕਰ ਲਓ, ਪਤਾ ਲੱਗ ਜਾਊਗਾ। ਤੀਜਾ ਸੂਆ, ਢਾਂਚਾ ਵੀ ਸੋਹਣਾ ਦੋਸਤੋ, ਪ੍ਰਿੰਟ ਵੀ ਇਹਦੀ ਸੋਹਣੀ।
ਕੁਲਦੀਪ ਜਿਹੜਾ ਰੇਟ ਆਪਾਂ ਕਰਨਾ ਨਾ, 3 ਮਹੀਨਿਆਂ ਚ ਗਾਂ ਤੇ ਵੱਛੀ ਫ੍ਰੀ ਹੁੰਦੇ ਆ ਬਾਈ।
ਠੀਕ ਆ।
ਹਾਂ
ਲਓ ਦੋਸਤੋ, ਖੜਨੀ ਖੁੜਨੀ ਇਹਦੀ ਤੁਸੀਂ ਚੈੱਕ ਕਰ ਲਓ। ਇਧਰਲੇ ਪਾਸੇ ਵੀ ਜਾਤ ਕੁਆਲਿਟੀ ਇਹਦੀ ਵੀ ਆ ਗਈ ਚੰਗੀ ਦੋਸਤੋ। ਤੇ ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ, ਹੱਥੀ ਚਵਾਈ ਵਾਲਾ ਥਣ ਲੱਗਾ ਤੇ ਹਵਾਨੇ ਤੇ ਵੀ ਨਾੜਾਂ ਤੁਹਾਨੂੰ ਚੰਗੀਆਂ ਦੇ ਦਵਾਉਣਾ। ਸਹੀ ਹੈ, ਬੰਨ੍ਹ ਦੀ ਬਈ ਤੋਰ ਦੀ। ਦੋਸਤੋ ਹਵਾਨਾ ਦਿਖਾਣੇ ਇਧਰਲੇ ਪਾਸੇ ਥਣਾਂ ਦੇ ਸਾਈਜ਼ ਤੁਸੀਂ ਕਹਿੰਦਾ ਚੈੱਕ ਕਰ ਲਓ। ਠੀਕ ਆ,
ਕੁਲਦੀਪ ਠੰਡੀ ਸੀਲ ਤਾਂ ਐ ਆ ਯਾਰ, ਜਿਵੇਂ ਮਰਜ਼ੀ ਬੈਠਾ ਰਵੇ ਬੰਦਾ। ਹਾਂ, ਬੁੜੀ ਚੋਲੇ ਬੰਦਾ ਚੋਲੇ, ਕੋਈ ਨਿੰਦ ਵਿਚਾਰ ਨਹੀਂ ਗੀ।
ਠੀਕ ਆ, ਸਹੀ ਆ। ਤੇ ਜਿਹੜੀ ਆਪਾਂ, ਅੱਛਾ ਠੀਕ ਆ ਬਈ, ਤੇ ਜਿਹੜੀ ਵੱਛੀ ਦੀ ਗੱਲ ਕਰੀ ਸੀ, ਉਹ ਵੱਛੀ ਕਿਹਦੀ ਆ?
ਮਸ਼ੀਨ ਤੇ ਵੀ ਲੱਗੀ, ਹੱਥੀ ਵੀ ਚਵਾ ਲੈਂਦੀ ਆ ਬਾਈ।
ਉਹਦੀ ਆ ਕਿ ਇਹਦੀ ਆ?
ਬਾਈ ਵੱਛੀ ਇਹਦੀ ਆ, 2 ਮਹੀਨਿਆਂ ਦੀ ਸੂਈ ਆ ਇਹ।
ਵੱਛੀ ਇਹਦੀ ਆ। ਠੀਕ ਆ, ਉਹ ਵੱਛੀ ਜਿਹੜੀ, ਠੀਕ ਆ।
ਹਾਂ, ਵੱਛੀ ਆਪਾਂ ਨਾਲ ਹੀ ਦੇਣੀ ਆ ਇਹਦੇ।
ਤੇ ਵੱਛੀ ਦੇ ਵੀ ਚਾਰ ਹੀ ਥਣ।
ਹਾਂ, ਵੱਛੀ ਦੇ ਚਾਰ ਹੀ ਥਣ ਆ ਬਾਈ।
ਠੀਕ ਆ,
ਹਾਂ, ਇਹਦੇ ਲੇਵੇ ਦੀ ਫਿਟਿੰਗ ਫੁਟਿੰਗ ਵਿਖਾ ਦੇ ਬਾਈ।
ਠੀਕ ਆ।
ਦੁੱਧ ਤਾਂ 17 18 ਕਿਲੋ ਵਾਲੀ ਆ ਬਾਈ, ਸੇਵਾ ਨਹੀਂ ਹੁੰਦੀ, ਸੇਵਾ ਬੰਦਾ ਕਰ ਲੇ ਨਾ।
ਸਹੀ ਆ।
17 18 ਤੇ ਹੀ ਵੱਜਦੀ ਆ, ਬਾਕੀ ਮਸ਼ੀਨ ਤੇ ਲੱਗੀ ਆ ਬਾਈ ਇਹ।
ਠੀਕ ਆ। ਲਓ ਦੋਸਤੋ, ਸੁਭਾਅ ਵੀ ਹੈਗੀ ਠੰਡੀ ਸੀ ਤੇ ਉਹ ਵੱਛੀ ਵੀ ਮਗਰ ਚੰਗੀ ਆ।
ਹਾਂ।
ਵੱਛੀ ਕਿਹੜੇ ਸੀਮਨ ਦੀ ਆ ਬਾਈ?
ਵੱਛੀ ਨਹੀਂ, ਸੀਮਨ ਦਾ ਨਹੀਂ ਪਤਾ ਬਾਈ ਵੱਛੀ ਦਾ।
ਠੀਕ ਆ, ਤੇ ਮੁੱਲ ਕੀ ਰਹੂਗਾ?
ਜੋੜੇ ਦਾ ਕੁਲਦੀਪ 47,000 ਚੋਂ ਮਾਣ ਤਾਣ ਹੋ ਜੂਗਾ ਇਹਦੇ ਚ।
ਠੀਕ ਆ।
ਹਾਂ।
ਲਓ ਦੋਸਤੋ, 47,000 ਚ ਮਾਣ ਤਾਨ ਹੋ ਜਾਊਗਾ। ਟੋਟਲ ਦੋ ਨਗ ਹੋ ਗਏ, ਮਗਰ ਆ ਗਈ ਵੱਛੀ। ਬਾਕੀ ਨੰਬਰ ਥੱਲੇ ਸਕਰੀਨ ਤੇ ਆ, ਬਾਈ ਨਾਲ ਸੰਪਰਕ ਕਰ ਲਿਓ। ਪੂਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ।